ਓ ਚਾਨਣ ਬੰਨਾ ਰੰਗ ਤੇਰਾ ਭੁੰਨਿਆਂ ਨੂੰ ਪਾਉਂਦਾ ਮਾਤ, ਚਾਨਣ ਬੰਨਾ ਰੰਗ ਤੇਰਾ ਭੁੰਨਿਆਂ ਨੂੰ ਪਾਉਂਦਾ ਮਾਤ ਨੀ, ਥੋੜ੍ਹਾ ਜਿਹਾ ਨੇੜੇ ਹੋ ਜਾ, ਸੀਨੇ ਚੋਂ ਨਿਕਲੇ ਲਾਟ।
ਕਮਾਲ ਦਾ ਗਾਇਆ ਔਰ ਆਡੀਅੰਸ ਸੀ ਸੁਪਰ ਹਿੱਟ। ਇਤਿਹਾਸ ਰਚਤਾ ਪੰਜਾਬੀਓ, ਤੁਸੀਂ ਜਿੰਨੇ ਇੱਥੇ ਆਏ ਆ, ਜਿੰਨੇ ਸਾਡੇ ਸਪਾਂਸਰ ਸੀ, ਦਿਲੋਂ ਧੰਨਵਾਦ।
ਅੱਜ ਦੇਖ ਕੇ ਮਨ ਬਹੁਤ ਖੁਸ਼ ਹੋਇਆ। ਸਾਰੇ ਹੀ ਕਲੱਬ ਮੈਂਬਰਾਂ ਨੇ ਇਹ ਚੀਜ਼ ਪਾਸ ਕੀਤੀ ਕਿ ਇਸੇ ਤਰ੍ਹਾਂ ਹਰ ਸਾਲ ਨਿਊਯਾਰਕ ਵਿੱਚ ਮੇਲਾ ਹੋਇਆ ਕਰੂਗਾ, ਤਾਂ ਜੋ ਕਿ ਡਾਕਟਰ BR Ambedkar club ਵੱਲੋਂ ਕਰਾਇਆ ਜਾਵੇਗਾ।
ਲੰਬੇ ਸਮੇਂ ਤੋਂ ਉਡੀਕਿਆ ਜਾ ਰਿਹਾ ਮੇਲਾ ਪੰਜਾਬੀਆਂ ਦਾ ਨਿਊਯਾਰਕ ਦੀ ਧਰਤੀ ਤੇ ਬਹੁਤ ਹੀ ਸ਼ਾਨਦਾਰ ਤਰੀਕੇ ਦੇ ਨਾਲ ਹੋ ਨਿਬੜਿਆ, ਜਿੱਥੇ 5000 ਦੇ ਕਰੀਬ ਲੋਕਾਂ ਨੇ ਹਾਜ਼ਰੀ ਭਰੀ ਅਤੇ ਪਹੁੰਚੇ ਹੋਏ ਸਾਰੇ ਹੀ ਗਾਇਕਾਂ ਨੇ ਇਸ ਮੌਕੇ ਖੂਬ ਰੌਣਕਾਂ ਲਗਾਈਆਂ। ਇਸ ਮੌਕੇ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਲਈ ਮਦਦ ਵੀ ਇਕੱਠੀ ਕੀਤੀ ਗਈ।
ਹਾਈਪ ਐਂਟਰਟੇਨਮੈਂਟ ਅਤੇ ਫੋਕ ਸਟਾਰ ਐਂਟਰਟੇਨਮੈਂਟ ਦੇ ਨਾਲ-ਨਾਲ powered by Doctor BR Ambedkar Club ਦੇ ਵੱਲੋਂ 14 ਸਤੰਬਰ ਦਿਨ ਐਤਵਾਰ ਨੂੰ ਨਿਊਯਾਰਕ ਦੇ ਵਿੱਚ ਬਹੁਤ ਹੀ ਸ਼ਾਨਦਾਰ ਤਰੀਕੇ ਦੇ ਨਾਲ ਮੇਲਾ ਪੰਜਾਬੀਆਂ ਦਾ ਕਰਵਾਇਆ ਗਿਆ,
ਜਿੱਥੇ 5000 ਤੋਂ ਜ਼ਿਆਦਾ ਦਰਸ਼ਕਾਂ ਨੇ ਪਹੁੰਚ ਕੇ ਇਸ ਮੇਲੇ ਦਾ ਆਨੰਦ ਮਾਣਿਆ। ਇਸ ਮੇਲੇ ਦੇ ਵਿੱਚ ਲਿਵਿੰਗ ਲੈਜੈਂਡ ਮੁਹੰਮਦ ਸਦੀਕ, ਉਹਨਾਂ ਦੇ ਨਾਲ ਸੁਖਜੀਤ ਕੌਰ, ਇਸ ਤੋਂ ਇਲਾਵਾ KS ਮੱਖਣ, ਨੌਜਵਾਨ ਗਾਇਕ ਸੱਬਾ, ਜੈਸਮਿਨ ਅਖਤਰ, ਅਮਰ ਸੈਂਬੀ, ਰੈਵਿੰਦਰ ਅਤੇ ਤਰਨ ਰੰਧਾਵਾ ਨੇ ਖੂਬ ਰੌਣਕਾਂ ਲਗਾਈਆਂ ਅਤੇ ਮੇਲਾ ਸਫਲਤਾਪੂਰਵਕ ਹੋ ਨਿਬੜਿਆ।
ਜਿਸ ਸੰਬੰਧੀ ਲੱਖੀ ਗਿੱਲ ਅਤੇ ਅਸ਼ੋਕ ਕੁਮਾਰ ਮਾਹੀ ਹੁਣਾਂ ਨੇ ਸਾਰੀ ਜਾਣਕਾਰੀ ਸਾਂਝੀ ਕਰਦਿਆਂ ਧੰਨਵਾਦ ਕੀਤਾ।
ਮੇਰੀ ਆਵਾਜ਼ ਬਹਿ ਗਈ ਜੀ, ਸਿੱਧੀ ਗੱਲ ਆ, 3 ਦਿਨ ਹੋ ਗਏ ਲੱਗਿਆਂ ਨੂੰ। ਅੱਜ ਦਾ ਮੇਲਾ ਇਤਿਹਾਸਕ ਮੇਲਾ ਹੋਇਆ ਜੀ, ਜਿਹੜਾ 14 ਤਰੀਕ ਅੱਜ ਸੰਡੇ ਵਾਲਾ ਦਿਨ ਦਾ ਮੇਲਾ ਸੀਗਾ। 236 ਸਟਰੀਟ ਹੈਲਸੈਟ ਤੇ ਜਿੰਨੇ ਆਰਟਿਸਟ ਸੀ, ਓਏ ਹੋਏ, ਕਮਾਲ ਦਾ ਗਾਇਆ ਔਰ ਆਡੀਅੰਸ ਸੀ ਸੁਪਰ ਹਿੱਟ। ਇਤਿਹਾਸ ਰਚਤਾ ਪੰਜਾਬੀਓ, ਤੁਸੀਂ ਜਿੰਨੇ ਇੱਥੇ ਆਏ ਆ, ਜਿੰਨੇ ਸਾਡੇ ਸਪਾਂਸਰ ਸੀ, ਦਿਲੋਂ ਧੰਨਵਾਦ। ਤੁਸੀਂ ਖੜ੍ਹੇ ਆ ਤੇ ਮੇਲਾ ਕਾਮਯਾਬ ਆ। ਧੰਨਵਾਦ। ਅਗਲੀ ਵਾਰ ਇਦੂੰ ਵਧੀਆ ਮੇਲਾ ਕਰਾ ਕੇ ਤੁਹਾਨੂੰ ਹੋਰ ਇਤਿਹਾਸ ਸਿਰਜਾਂਗੇ। ਗਲੋਬਲ ਪੰਜਾਬ ਤੇ ਮਨੀਸ਼ ਭਾਜੀ ਦਾ ਧੰਨਵਾਦ, ਜਿਨ੍ਹਾਂ ਨੇ ਇੰਨੀ ਮਿਹਨਤ ਕੀਤੀ, ਬਹੁਤ ਚਿਰ ਤੋਂ ਸਾਡੇ ਨਾਲ ਖੜ੍ਹੇ ਆ, ਮੋਢੇ ਨਾਲ ਮੋਢਾ ਲਾ ਕੇ। ਪ੍ਰਦੀਪ ਗਿੱਲ ਸਾਡਾ ਭਰਾ, ਮੇਰਾ ਚੇਲਾ ਵੀ ਆ, ਮੇਰਾ ਭਰਾ ਵੀ ਆ ਤੇ ਮੇਰਾ ਸੈਕਟਰੀ ਵੀ ਆ, ਹੈਂ, ਤੇ ਗਲੋਬਲ ਪੰਜਾਬ ਵੀ ਆ। ਧੰਨਵਾਦ ਤੁਹਾਡਾ, thank you so ਮੱਚ ਪੰਜਾਬੀਓ। ਤੁਸੀਂ ਅੱਜ ਇਤਿਹਾਸ ਰਚਤਾ, ਸੁਪਰ ਹਿੱਟ। ਅੱਜ ਰੀਅਲ OG ਨੇ ਐਂਡ ਕੀਤਾ ਮੇਲੇ ਦਾ, ਪਰ ਲੋਕੀ ਕਹਿੰਦੇ ਚੱਲੂ ਤਾਰਿਆਂ 'ਚ ਚੱਲੂ ਅੱਜ OG, ਪਰ ਚੱਲਿਆ ਉਹ ਮੁਹੰਮਦ ਸਦੀਕ।
ਜੋ ਇਹ ਮੇਲਾ ਹੋ ਰਿਹਾ ਨਾ, ਮੈਂ ਜਿਵੇਂ ਪਹਿਲਾਂ ਹੀ اک دو پروگرام وچ کہیا سی کہ اسیں اس کلب دا گٹھن کلچر، سوشل اتے جو سبھیاچار پروگرام ہو رہے آ، اس لئی کیتا ہے۔ ایہہ تے اس کلچر پروگرام نوں جو ہو رہیا باہر، اج دیکھ کے من بہت خوش ہویا۔ سارے ہی کلب ممبراں نے ایہہ چیز پاس کیتی کہ ਇਸੇ ਤਰ੍ਹਾਂ ਹਰ ਸਾਲ ਨਿਊਯਾਰਕ ਵਿੱਚ ਮੇਲਾ ਹੋਇਆ ਕਰੂਗਾ, ਤਾਂ ਜੋ ਕਿ ਡਾਕਟਰ BR Ambedkar club ਵੱਲੋਂ ਕਰਾਇਆ ਜਾਵੇਗਾ। ਇਸੇ ਤਰ੍ਹਾਂ ਪੰਜਾਬ ਦੇ ਨਾਮਵਰ ਸਿੰਗਰ ਹਰ ਸਾਲ ਆਇਆ ਕਰਨਗੇ। ਦਰਸ਼ਕਾਂ ਨੂੰ ਹਰ ਸਾਲ ਨਵੇਂ ਸਿੰਗਰ, ਕੁਝ ਪੁਰਾਣੇ ਸਿੰਗਰ, ਕੁਝ ਰਿਪੀਟ ਸਿੰਗਰ ਵੀ ਮਿਲਿਆ ਕਰਨਗੇ। ਆਸ ਕਰਦੇ ਹਾਂ ਕਿ ਸਾਰੇ ਹੀ ਨਿਊਯਾਰਕ ਵਾਸੀ, ਪੂਰੇ ਟਰਾਈ ਸਟੇਟ ਵਾਸੀ ਡਾਕਟਰ BR Ambedkar ਜੀ ਦਾ ਪੂਰਾ ਸਾਥ ਦਿਓਗੇ।
ਇਸ ਮੇਲੇ ਦੀ ਸ਼ੁਰੂਆਤ ਗੱਤਕੇ ਦੀ ਪਰਫਾਰਮੈਂਸ ਦੇ ਨਾਲ ਕੀਤੀ ਗਈ, ਜਿੱਥੇ ਬੱਚਿਆਂ ਨੇ ਆਪਣੀ ਕਲਾ ਦੇ ਜੌਹਰ ਵਿਖਾਏ, ਜਿਸ ਲਈ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਤੋਂ ਬਾਅਦ ਭੰਗੜੇ ਦੀ ਟੀਮ ਨੇ ਖੂਬ ਰੌਣਕਾਂ ਲਗਾਈਆਂ। ਇਸ ਮੌਕੇ free parking, food stall, shopping stall ਦੇ ਵੀ ਪੂਰੇ ਇੰਤਜ਼ਾਮ ਕੀਤੇ ਗਏ ਸਨ। ਇਸ ਮੌਕੇ ਧੀਰਜ ਕੁਮਾਰ ਹੁਣਾਂ ਦੇ ਵੱਲੋਂ ਵੀ ਵਿਚਾਰ ਸਾਂਝੇ ਕਰਦਿਆਂ ਸਭ ਦਾ ਧੰਨਵਾਦ ਕੀਤਾ ਗਿਆ।
ਬਹੁਤ ਜ਼ਿਆਦਾ ਵਧੀਆ ਮਾਹੌਲ, ਬਹੁਤ ਜ਼ਿਆਦਾ ਰੋਮਾਂਚਕ ਬਣਿਆ ਹੋਇਆ ਆ। ਪੂਰੀ ਜਿਹੜੀ ਗਰਾਊਂਡ ਆ ਬਾਹਰ ਖਚਾ ਖਚ ਭਰੀ ਹੋਈ ਆ ਤੇ ਬਹੁਤ ਵਧੀਆ ਪਰਫਾਰਮੈਂਸ ਅਮਰ ਸੈਂਬੀ ਜੀ ਦੇ ਕੇ ਆਏ ਆ, ਜੈਸਮੀਨ ਅਖਤਰ ਜੀ ਕਰ ਰਹੇ ਨੇ, ਰੈਵਿੰਦਰ ਬਾਈ ਬਹੁਤ ਵਧੀਆ ਪਰਫਾਰਮੈਂਸ ਦੇ ਕੇ ਆਇਆ। ਉਸ ਤੋਂ ਬਾਅਦ ਸੱਬਾ ਬਾਈ ਤਿਆਰ ਆ, ਬਾਬਾ ਬੋਹੜ ਮੁਹੰਮਦ ਸਦੀਕ ਸਾਹਿਬ ਜੀ ਤਿਆਰ ਨੇ, KS ਮੱਖਣ ਸਾਹਿਬ ਜੀ ਆ। ਨਿਊਯਾਰਕ ਦੇ ਜਿੰਨੇ ਵੀ ਪੰਜਾਬੀ ਆ, ਪੂਰੇ ਪੂਰੇ ਆਨੰਦ ਮਾਣ ਰਹੇ ਆ ਇਸ ਸ਼ੋਅ ਦਾ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ, ਜਿੰਨੇ ਵੀ ਕਦਮ ਚੱਲ ਕੇ ਆਏ ਆ ਸਾਡੇ ਸਿਰ ਮੱਥੇ।
ਇਸ ਤੋਂ ਬਾਅਦ ਸ਼ੁਰੂ ਹੋਇਆ ਗਾਇਕੀ ਦਾ ਦੌਰ, ਜਿੱਥੇ ਗਾਇਕੀ ਦੇ ਬਾਬਾ ਬੋਹੜ ਮੁਹੰਮਦ ਸਦੀਕ ਦੇ ਨਾਲ ਸੁਖਜੀਤ ਕੌਰ ਨੇ ਆਪਣੇ ਪੁਰਾਣੇ ਗਾਣਿਆਂ ਦੇ ਨਾਲ ਖੂਬ ਰੰਗ ਬੰਨ੍ਹਿਆ।
ਓ ਚਾਨਣ ਬੰਨਾ ਰੰਗ ਤੇਰਾ ਪੁੰਨਿਆਂ ਨੂੰ ਪਾਉਂਦਾ ਮਾਤ, ਚਾਨਣ ਬੰਨਾ ਰੰਗ ਤੇਰਾ ਪੁੰਨਿਆਂ ਨੂੰ ਪਾਉਂਦਾ ਮਾਤ ਨੀ, ਥੋੜ੍ਹਾ ਜਿਹਾ ਨੇੜੇ ਹੋ ਜਾ, ਸੀਨੇ ਚੋਂ ਨਿਕਲੇ ਲਾਟ, ਥੋੜ੍ਹਾ ਜਿਹਾ ਨੇੜੇ ਹੋ ਜਾ, ਸੀਨੇ ਚੋਂ ਨਿਕਲੇ ਲਾਟ।
ਪਾਈਆਂ ਗੋਲ ਚ ਪਾਈਆਂ ਵੇ, ਕੋਈ ਹੋਰ ਸੁਣਾ ਗੱਲਬਾਤ ਵੇ, ਕਲਕੱਤਿਓਂ ਮੱਖੀ ਲਿਆ ਦੇ, ਚੱਲੂਗੀ ਸਾਰੀ ਰਾਤ ਵੇ, ਕਲਕੱਤਿਓਂ ਮੱਖੀ ਲਿਆ ਦੇ, ਚੱਲੂਗੀ ਸਾਰੀ ਰਾਤ।
ਚਾਨਣ ਬੰਨਾ ਰੰਗ ਤੇਰਾ ਪੁੰਨਿਆਂ ਨੂੰ ਪਾਉਂਦਾ ਮਾਤ, ਚਾਨਣ ਬੰਨਾ ਰੰਗ ਤੇਰਾ ਪੁੰਨਿਆਂ ਨੂੰ ਪਾਉਂਦਾ ਮਾਤ ਨੀ, ਥੋੜ੍ਹਾ ਜਿਹਾ ਨੇੜੇ ਹੋ ਜਾ, ਸੀਨੇ ਚੋਂ ਨਿਕਲੇ ਲਾਟ, ਥੋੜ੍ਹਾ ਜਿਹਾ ਨੇੜੇ ਹੋ ਜਾ, ਸੀਨੇ ਚੋਂ ਨਿਕਲੇ ਲਾਟ।
ਇਸ ਤੋਂ ਇਲਾਵਾ KS ਮੱਖਣ, ਅਮਰ ਸੈਂਬੀ ਅਤੇ ਨੌਜਵਾਨ ਗਾਇਕ ਸੱਬੇ ਨੇ ਦਰਸ਼ਕਾਂ ਨੂੰ ਨੱਚਣ ਦੇ ਲਈ ਮਜਬੂਰ ਕਰ ਦਿੱਤਾ।
ਨੀਵੀਂ ਪਾਉਣੀ ਪੈ ਜਾਏ ਨਾ, ਨੀਵੀਂ ਪਾਉਣੀ ਪੈ ਜਾਏ ਨਾ, ਮੱਖਣਾ ਤੁਰਦੀ ਨੂੰ ਹਿੱਕ ਪੈ ਕੇ, ਬਾਬੁਲ ਸੋਹਣਿਆ ਵੇ, ਸਪੈਸ਼ਲ ਪਰਲੀ ਬਣ ਕੇ ਆ ਬੋਲੀ ਸੋਹਣਿਆ ਵੇ, ਜੱਟੀ ਪਟੋਲਾ ਬਣ ਕੇ ਵਾਹ ਬੋਲੀ ਸੋਹਣਿਆ ਵੇ, ਜੱਟੀ ਨੱਚਦੀ ਪਟੋਲਾ ਬਣ ਕੇ।
ਸਿਰੇ ਦੀਆਂ ਮਾਡਲਾਂ ਤੋਂ ਉੱਚਾ ਤੇਰਾ ਨਖਰਾ ਨੀ, ਸਵਾ ਮਣ ਪਾਣੀ ਵਾਂਗੂ ਸੁੱਚਾ ਤੇਰਾ ਨਖਰਾ। ਮੈਨੂੰ ਲੱਗਦਾ ਕਾਪੀ ਆ ਤੇਰੀ ਕਰਦੇ, ਲੱਗਦਾ ਕਾਪੀ ਆ ਤੇਰੀ ਕਰਦੇ ਨੀ, ਪਹਿਲਾਂ ਪਾਉਂਦੇ ਮੋਰ ਬੱਲੀਏ। ਖਿੱਚ ਕੇ ਸਾਨੂੰ ਅਸਲਾ ਚਕਾਊ ਤੇਰੀ ਤੋਰ ਬੱਲੀਏ ਨੀ, ਮੈਨੂੰ ਵੈਬਲੇ ਵੈਬਲੇ ਲਿਆਉਣਾ ਪਊ ਹੋਰ ਬੱਲੀਏ ਨੀ। ਸਾਨੂੰ ਅਸਲਾ ਅਸਲਾ ਚਕਾਊ ਤੇਰੀ ਤੋਰ ਬੱਲੀਏ ਨੀ, ਮੈਨੂੰ ਵੈਬਲੇ ਹਾਏ।
ਜੇ ਮੈਂ ਨਾ ਰਹਾਂ ਤੇਰੀ ਜ਼ਿੰਦਗੀ ਦੇ ਵਿੱਚ, ਜ਼ਿੰਦਗੀ ਜੱਟਾ ਹੁੰਨੀ ਆ। ਸਭ ਤੋਂ ਸੋਹਣਾ ਟਾਈਮ ਕਿਹੜਾ ਏ ਜਦੋਂ ਨਾਲ ਤੇਰੇ ਹੁੰਨੀ ਆ। ਹਾਏ ਕਿੰਨਾ ਕਰਦੀ ਪਿਆਰ ਜੇ ਪੁੱਛਾਂ, ਕਿੰਨਾ ਕਰਦੀ ਪਿਆਰ ਪੁੱਛਾਂ ਵੇ, ਤੇਰਾ ਬਣ ਕੇ ਰਹਾਂ ਪਰਛਾਵਾਂ। ਜੇ ਮੈਂ ਬੁਲਾਵਾਂ ਹਾਣ ਦੀਏ ਵੇ ਮੈਂ ਕਰਕੇ ਵਧਾਈ ਆਵਾਂ। ਜੇ ਮੈਂ ਬੁਲਾਵਾਂ ਹਾਣ ਦੀਏ ਵੇ ਮੈਂ ਕਰਕੇ ਵਧਾਈ, ਜੇ ਮੈਂ ਬੁਲਾਵਾਂ ਹਾਣ ਦੀਏ।
ਇਸ ਮੌਕੇ ਜੈਸਮੀਨ ਅਖਤਰ ਅਤੇ ਉਹਨਾਂ ਦੇ ਨਾਲ ਨਵੇਂ ਗਾਇਕ ਰੈਵਿੰਦਰ ਅਤੇ ਤਰਨ ਰੰਧਾਵਾ ਨੇ ਵੀ ਬਹੁਤ ਰੌਣਕਾਂ ਲਗਾਈਆਂ।
ਘੇਰੇ ਤੇਰੇ ਉੱਤੇ ਪੈ ਗਏ ਚੰਨਾ ਸ਼ੱਕ ਦੇ, ਵੇ ਗੱਡੀ ਤੇਰੇ ਪਿੱਛੇ ਮਾਮੇ ਲਾਈ ਰੱਖਦੇ। ਹਾਏ ਵੇ ਸੋਹਣਿਆ, ਮੈਂ ਗੁੱਸਾ ਤੇਰਾ ਜਾਣਦੀ, ਬੜੇ ਕਾਰਨਾਮੇ ਵੇਖੇ ਤੇਰੀ ਅੱਖ ਦੇ। ਕੇਸ ਤੇਰੇ ਤੇ ਨਾ ਚੜ੍ਹ ਜੇ ਕੋਈ ਨਵਾਂ, ਵੇ ਕੇਸ ਤੇਰੇ ਤੇ ਨਾ ਚੜ੍ਹ ਜੇ ਕੋਈ ਨਵਾਂ। ਵੇ ਮੈਂ ਥੋੜਾ ਥੋੜਾ ਡਰਦੀ ਆਂ ਤਾਂ ਕਰਕੇ, ਚੱਕਿਆ ਜਾਵੇਂਗਾ ਮਰ ਜਾਣਿਆ, ਤੈਨੂੰ ਇਕੱਠੇ ਵੈਰੀ ਪੈ ਗਏ ਜਥਲਾ ਕਰਕੇ। ਹੋ ਚੱਕਿਆ ਜਾਵੇਂਗਾ ਮਰ ਜਾਣਿਆ, ਤੈਨੂੰ 10 12 ਪੈ ਗਏ ਜਥਲਾ ਕਰਕੇ।
ਢੋਲ ਵੱਜ ਕੇ ਪਤਲੀਏ ਨਾਰੇ, ਢੋਲ ਵੱਜ ਕੇ ਪਤਲੀਏ ਨਾਰੇ, ਨੀ ਮੇਲੇ ਵਿੱਚ ਪੈਣ ਬੋਲੀਆਂ, ਮੇਲੇ ਵਿੱਚ ਪੈਣ ਬੋਲੀਆਂ, ਮੇਲੇ ਵਿੱਚ ਪੈਣ ਬੋਲੀਆਂ, ਮੇਲੇ ਵਿੱਚ ਪੈਣ ਬੋਲੀਆਂ।
ਫੌਜ ਤੋਂ ਲੈ ਕੇ ਛੁੱਟੀ ਸੁੱਚਾ ਸੀ ਘਰੇ ਪਰਤਿਆ, ਰੋਂਦਾ ਦਾ ਪਤਾ ਢੋਲ ਦਾ ਹੁਣੇ ਲੈ ਪਾਣਾ ਵਰਤਿਆ। ਭੰਨਣਾ ਪੈਣਾ ਉਹ ਜਿੰਦਾ ਬੇਬੇ ਦੇ ਬੰਦੂਕ ਦਾ, ਵੇਖੀ ਕਿਤੇ ਦੱਬਦੀ ਨਾ, ਵੇਖੀ ਕਿਤੇ ਦੱਬਦੀ ਨਾ ਕੋੜਾ ਵੇ ਬੰਦੂਕ ਦਾ, ਸੁੱਚਿਆ ਵੇ ਦੱਬਦੀ ਨਾ ਕੋੜਾ ਵੇ ਬੰਦੂਕ ਦਾ, ਵੇਖੀ ਕਿਤੇ ਦੱਬਦੀ ਨਾ ਕੋੜਾ ਵੇ ਬੰਦੂਕ ਦਾ।
ਇਸ ਮੇਲੇ ਨੂੰ doctor BR Ambedkar club USA ਦੇ ਵੱਲੋਂ ਸਹਿਯੋਗ ਦਿੱਤਾ ਗਿਆ। ਇਸ ਮੌਕੇ ਮੁਹੰਮਦ ਸਦੀਕ ਅਤੇ ਅਮਰ ਸੈਂਬੀ ਨੇ Global Punjabtv ਦੇ ਨਾਲ ਖਾਸ ਗੱਲਬਾਤ ਕਰਦਿਆਂ ਆਪਣੇ ਵਿਚਾਰ ਸਾਂਝੇ ਕੀਤੇ।
ਇਹ ਸਾਰਾ ਅੰਜਲ ਦਾ ਚੱਕਰ ਹੈ। ਜਦ ਜਦ ਤੱਕ ਦਾਣਾ ਪਾਣੀ ਜਿੱਥੇ ਲਿਖਿਆ ਹੋਇਆ, ਬੰਦਾ ਉੱਥੇ ਜਾਂਦਾ। ਇਹ ਸਾਡੇ ਬਜ਼ੁਰਗਾਂ ਦਾ ਅਖਾਣ ਹੈ। ਉਹ ਕਹਿੰਦੇ ਹੁੰਦੇ ਨੇ ਵੀ ਭਾਈ ਜਿੱਥੇ ਦਾਣਾ ਪਾਣੀ ਹੈ ਉੱਥੇ ਚੁਗਣਾ, ਔਰ ਜਦੋਂ ਲਿਖਿਆ ਹੋਇਆ ਉਦੋਂ ਚੁਗਣਾ। ਮੈਂ ਇਸ ਕਰਕੇ ਕਾਫੀ ਦੇਰ ਹੋ ਗਈ, ਨਹੀਂ ਆ ਸਕੇ। ਕਈ ਵਾਰੀ ਪ੍ਰੋਗਰਾਮ ਬਣੇ ਵੀ ਨਾ, ਪਰ ਕੋਈ ਨਾ ਕੋਈ ਅੜਿੱਕਾ ਲੱਗਦਾ ਰਿਹਾ। ਅੱਜ ਇਹ ਤੁਹਾਡਾ ਜਿਹੜਾ ਪੰਜਾਬੀਆਂ ਦਾ ਮੇਲਾ ਦੇਖ ਕੇ ਬੜਾ ਮਨ ਖੁਸ਼ ਹੋਇਆ, ਕਿਉਂਕਿ ਵੈਸੇ ਪੰਜਾਬ ਮੇਲਿਆਂ ਦੀ ਧਰਤੀ ਹੈ। ਸਾਡੇ ਪਰੰਪਰਾਗਤ ਮੇਲੇ, ਸਾਡੇ ਧਾਰਮਿਕ ਮੇਲੇ, ਸਾਡੇ ਸੱਭਿਆਚਾਰਕ ਮੇਲੇ ਪੰਜਾਬ 'ਚ ਬਹੁਤ ਥਾਂ ਥਾਂ ਲੱਗਦੇ ਨੇ, ਪਰ ਇੱਥੇ ਆ ਕੇ ਐਸਾ ਲੱਗਦਾ ਵੀ ਜਿਵੇਂ ਇੱਕ ਨਵਾਂ ਪੰਜਾਬ ਹੋਰ ਵਸ ਗਿਆ ਔਰ ਪੰਜਾਬੀਆਂ ਨੇ ਇੱਥੇ ਵੀ ਉਹੀ ਰੀਤੀ ਰਿਵਾਜ, ਉਹੀ ਸ਼ਾਨੋ ਸ਼ੌਕਤ ਔਰ ਉਹੀ ਆਪਣਾ ਸੱਭਿਆਚਾਰ ਕਾਇਮ ਰੱਖਿਆ। ਤੇ ਇਸ ਕਰਕੇ ਪੰਜਾਬੀਆਂ ਨੂੰ ਬਹੁਤ ਬਹੁਤ ਵਧਾਈ।
ਬਹੁਤ ਆਨੰਦ ਆਇਆ ਵੀਰੇ, ਮਹਾਰਾਜ ਦਾ ਸ਼ੁਕਰ ਆ। ਆਪਣੇ ਵੱਲੋਂ ਅਸੀਂ ਆਪਣਾ ਕੰਮ ਇਮਾਨਦਾਰੀ ਨਾਲ ਕਰਕੇ ਆਏ ਹਾਂ। ਸਰੋਤੇ ਬਹੁਤ ਸੋਹਣੇ ਆ, ਪੋਜ਼ੀਟਿਵ ਨੇ ਤੇ ਚਿਹਰੇ 'ਤੇ ਉਹਨਾਂ ਦੇ ਹਾਸਾ, ਤੇ ਅਸੀਂ ਤਾਂ ਹੋਰ ਵਧੀਆ ਹੋ ਕੇ ਗਾਉਣਾ ਹੀ ਗਾਉਣਾ। ਇੱਕ ਟਾਈਮ 'ਤੇ ਆ ਕੇ ਬੜੇ ਵਾਲ ਕਟਾਉਣ ਲੱਗ ਗਏ ਸੀ। ਇੱਕ ਟਾਈਮ 'ਤੇ ਮੈਂ ਵੀ ਚੌਥੀ ਤੋਂ 10ਵੀਂ ਤੱਕ ਮੈਂ ਵੀ ਮੋਨਾ ਸੀ, ਤੇ ਪਰ ਠੀਕ ਹੈ, ਸ਼ੁਕਰ ਆ ਮਹਾਰਾਜ ਦਾ। ਪੱਗਾਂ ਬੰਨੋ, ਸੋਹਣੇ ਲੱਗਦੇ ਆ ਮੁੰਡੇ ਸਰਦਾਰ ਆਪਣੇ, ਸਰਦਾਰੀ ਕਾਇਮ ਆ। ਤੇ ਸਰਦਾਰੀ ਮੈਨੂੰ ਲੱਗਦਾ ਵੀ ਪੱਗ ਦੇ ਨਾਲ ਨਾਲ ਦਿਲ 'ਚ ਵੀ ਹੋਣੀ ਚਾਹੀਦੀ ਸਾਰਿਆਂ ਦੇ, ਤੇ ਸਰਦਾਰੀ ਸਿਰ 'ਤੇ ਵੀ ਤੇ ਦਿਲ 'ਚ ਵੀ ਰੱਖੋ।
ਡਾਕਟਰ BR Ambedkar club ਦੇ ਵੱਲੋਂ ਇਸ ਮੇਲੇ ਦੇ ਜ਼ਰੀਏ 31 ਲੱਖ ਰੁਪਏ ਪੰਜਾਬ ਦੇ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਲਈ ਭੇਜਿਆ ਗਿਆ। ਇਹ ਮੇਲਾ ਇਤਿਹਾਸ ਵਿੱਚ ਹਮੇਸ਼ਾ ਹੀ ਯਾਦ ਰੱਖਿਆ ਜਾਵੇਗਾ, ਕਿਉਂਕਿ ਐਂਟਰਟੇਨਮੈਂਟ ਦੇ ਨਾਲ-ਨਾਲ ਇਸ ਦੇ ਜ਼ਰੀਏ ਲੋੜਵੰਦਾਂ ਦੀ ਮਦਦ ਵੀ ਕੀਤੀ ਗਈ।
ਨਿਊਯਾਰਕ ਤੋਂ ਗਿਲਪ੍ਰਦੀਪ ਦੀ ਰਿਪੋਰਟ, Globalpunjabtv.
ਹੁਣ ਤੁਸੀਂ ਦੇਖ ਸਕਦੇ ਹੋ Global Punjabtv ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।